ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸ਼ਨਦੀਪ ਸਿੰਘ ਹੈ ਜੀ।
ਅਹ ਜਸ਼ਨ ਜੀ, ਕੀ ਵਾਰਦਾਤ ਹੋ ਗਈ ਤੇ ਕਿੱਦਾਂ ਹੋਇਆ ਸਾਰਾ ਕੁਝ?
ਵਾਰਦਾਤ ਇਸ ਤਰ੍ਹਾਂ ਹੋਈ ਜੀ, ਮੈਂ ਟੋਲ ਫਿਰੋਜ਼ਸ਼ਾਹ ਤੇ ਡਿਊਟੀ ਕਰਦਾ ਸੀਗਾ ਜੀ, ਹਨਾ। ਬਾਰਾਂ ਕੁ ਵਜੇ ਦੀ ਗੱਲ ਆ, ਸਕਾਰਪੀਓ ਮੇਰੇ ਕੋਲੋਂ ਲੰਘੀ ਤੇ ਉਹਨਾਂ ਕੋਲ ਕਾਰਡ ਸੀ। ਮੈਂ ਕਿਹਾ ਵੀ ਕਾਰਡ ਦਿਖਾ ਦਿਓ ਆਪਣਾ, ਤੇ ਉਹਨਾਂ ਨੇ ਫੋਨ 'ਚ ਦਿਖਾਇਆ ਕਾਰਡ ਸਿਵਲ ਡਿਫੈਂਸ ਦਾ। ਮੈਂ ਕਿਹਾ ਬਈ ਉਹ ਐਂ ਕਰਕੇ ਨਾ ਛੇਤੀ 'ਚ ਪਤਾ ਨਹੀਂ ਕੀ ਗੱਲ ਸੀਗੀ, ਐਂ ਕਰਕੇ ਲਾਈ ਜਾਂਦੇ ਫੋਨ। ਮੈਂ ਕਿਹਾ ਬਈ ਆਈਡੀ ਕਾਰਡ ਦਿਖਾ ਦਿਓ, ਮੇਰਾ ਡਿਊਟੀ ਦਾ ਕੰਮ ਆ। ਤੇ ਉਹਨਾਂ ਨੇ ਆਈਡੀ ਕਾਰਡ ਨਹੀਂ ਦਿਖਾਉਂਦਾ, ਪਰਾਂ ਕਰ, ਪਰਾਂ ਕਰ। ਉਹ ਪਰਾਂ ਕਰਦੇ ਕਰਦੇ ਉਹ ਸਕਾਰਪੀਓ ਲੈ ਗਏ ਪਰਾਂ ਨੂੰ, ਤੇ ਮੈਂ ਕਰਕੇ ਐਂ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹ ਹੱਥ ਵੱਜਾ ਤੇ ਉਹਨਾਂ ਦਾ ਸ਼ੀਸ਼ਾ ਟੁੱਟ ਗਿਆ।
ਹੂੰ ਹੂੰ
ਸ਼ੀਸ਼ਾ ਜਦੋਂ ਟੁੱਟ ਗਿਆ ਤੇ ਮੈਨੂੰ ਉਹ ਤਾਂ ਗੱਲ ਖਤਮ ਹੀ ਹੋ ਗਈ। ਤੇ ਮੈਂ ਜਦੋਂ ਘਰੇ ਵਾਪਸ ਜਾਂਦਾ ਪਿਆ ਹਾਂ, ਗੱਡੀ ਇੱਕ ਆ ਕੇ ਸਾਨੂੰ ਘੇਰ ਲਿਆ।
ਹੂੰ
ਗੱਡੀ ਨੇ ਜਦੋਂ ਘੇਰ ਲਿਆ ਤੇ ਡਸਟ ਉਹ ਆਈ ਟਵੰਟੀ ਗੱਡੀ ਸੀ, ਇਕੱਲਾ ਪਤਾ ਸੀ। ਤੇ ਮੈਂ ਕਿਹਾ ਹਾਂ, ਉਹ ਜਦੋਂ ਕਹਿੰਦੇ ਹਾਂ ਵੀ ਤੂੰ ਟੋਲ ਤੇ ਲੱਗਾ, ਮਗਰ ਇੱਕ ਡਸਟਰ ਗੱਡੀ ਆ ਗਈ।
ਹੂੰ
ਡਸਟਰ ਗੱਡੀ ਵਾਲੀ ਆ ਗਈ ਤੇ ਮੇਰੇ ਗਲ ਨੂੰ ਪੈਣ ਲੱਗ ਗਏ ਤੇ ਕਹਿੰਦੇ ਚਲੋ ਗੱਡੀ 'ਚ ਪਾਓ ਇਹਨੂੰ, ਗੱਡੀ 'ਚ ਪਾਓ।
ਹੂੰ
ਮੈਂ ਮੋਟਰਸਾਈਕਲ ਆਪਦਾ ਘੁੱਟ ਕੇ ਫੜ ਲਿਆ, ਮੈਂ ਮੋਟਰਸਾਈਕਲ ਨਹੀਂ ਆਪਦਾ ਛੱਡਿਆ।
ਹੂੰ
ਨਾਲ ਇੱਕ ਮੇਰੇ ਪਿੰਡ ਦਾ ਮੁੰਡਾ ਹੋਰ ਸੀਗਾ, ਉਹਨੂੰ ਵੀ ਉਹਨੇ ਗਲੇ ਮੇ ਫੜ ਲਿਆ।
ਹੂੰ
ਚਾਰ ਪੰਜ ਜਣੇ ਫੜ ਲਏ ਤੇ ਚਾਰ ਤੇ ਚਾਰ ਪੰਜ ਜਣੇ ਮੈਨੂੰ ਮੋਟਰਸਾਈਕਲ ਛਡਾਉਣ ਨੂੰ ਕਰਦੇ ਵੀ ਗੱਡੀ 'ਚ ਸੁੱਟਣ ਨੂੰ ਗੱਡੀ 'ਚ।
ਹੂੰ
ਮੈਂ ਮੋਟਰਸਾਈਕਲ ਨਹੀਂ ਛੱਡਿਆ। ਉਧਰੋਂ ਉਹ ਸਕਾਰਪੀਓ ਵਾਲਾ ਆ ਗਿਆ, ਪਰ ਮੈਂ ਉਹਨੂੰ ਸਿਆਣ ਲਿਆ ਵੀ ਉਹਦੇ ਨਾਲ ਗੱਲ ਹੋਈ ਆ, ਵੀ ਮੈਨੂੰ ਤਾਂ ਪਤਾ ਨਹੀਂ ਨਾ ਆਪਣੀ ਕਿਸੇ ਨਾਲ ਦੁਸ਼ਮਣੀ ਆ, ਨਾ ਕੋਈ ਕੁਛ ਲੈਣਾ ਨਾ ਦੇਣਾ। ਸਕਾਰਪੀਓ ਵਾਲਾ ਆ ਗਿਆ ਤੇ ਉਹਨੇ ਆ ਕੇ ਮੇਰੇ ਜਿਹਦੀ ਵਾਰਦਾਤ ਉੱਥੇ ਟੋਲ ਪਲਾਜ਼ੇ ਤੇ ਉਹਨੇ ਆ ਕੇ ਮੇਰੇ ਬੇਸਬਾਲ ਮਾਰਨਾ ਸ਼ੁਰੂ ਕਰਤਾ।
ਹੂੰ
ਬੇਸਬਾਲ ਮਾਰਨਾ ਸ਼ੁਰੂ ਕਰਤਾ ਤੇ ਲਾਗੇ ਮੇਰਾ ਪਿੰਡ ਆ, ਸਾਰਾ ਪਿੰਡ ਮੇਰਾ ਇਕੱਠਾ ਹੋ ਕੇ ਆ ਗਿਆ। ਤੇ ਜਦੋਂ ਇਕੱਠਾ ਹੋ ਕੇ ਆ ਗਿਆ ਤੇ ਉਹ ਹਫੜਾ ਦਫੜੀ ਪੈ ਗਈ। ਉਹਨਾਂ ਨੇ ਅੱਗੋਂ ਗੋਲੀਆਂ ਚਲਾਈਆਂ ਤੇ ਮੇਰੇ ਪਿੰਡ ਦਾ ਹੀ ਬੰਦਾ ਸੀ ਗੁਰਮੀਤ ਬਾਈ, ਉਹਦੀ ਗੋਲੀ ਲੱਗ ਗਈ ਫਿਰ ਉਹਨਾਂ ਨੂੰ।
ਜਿਨ੍ਹਾਂ ਦੇ ਲੱਗੀ ਦਾ ਨਾਮ ਕੀ ਹੈ?
ਗੁਰਮੀਤ ਸਿੰਘ ਜੀ।
ਤੇ ਉਹ ਕਿੰਨੇ ਕੁ ਬੰਦੇ ਸੀਗੇ?
ਘੱਟੋ ਘੱਟ ਪੰਦਰਾਂ ਵੀਹ ਜਣੇ ਹੋਣੇ ਆ ਜੀ।
ਸਿਰਫ ਇੱਕ ਸ਼ੀਸ਼ੇ ਨੂੰ ਲੈ ਕੇ ਹੀ ਸਿਰਫ ਵਾਰਦਾਤ ਹੋਈ ਹੈ?
ਹਾਂਜੀ, ਸ਼ੀਸ਼ੇ ਨੂੰ ਲੈ ਕੇ ਸਮਝ ਲਓ, ਜਿਵੇਂ ਮਰਜ਼ੀ ਸਮਝ ਲਓ ਜੀ, ਮੈਂ ਤਾਂ ਆਪਦੀ ਡਿਊਟੀ ਕਰਦਾ ਸੀਗਾ ਜੀ।
ਹੂੰ
ਮੈਂ ਤਾਂ ਇਹਨਾਂ ਆਈਡੀ ਕਾਰਡ ਵਿਖਾਉਣ ਨੂੰ ਕਿਹਾ ਸੀ ਬਸ।
ਹੂੰ
ਆਈਡੀ ਕਾਰਡ ਵਿਖਾਇਆ ਨਹੀਂ ਤੇ ਜ- ਉਹ ਲੰਘਣ ਲੱਗੇ ਤੇ ਮੈਂ ਉਹਨਾਂ ਨੇ ਸਕਾਰਪੀਓ ਤੇਜ਼ ਕਰਤੀ। ਜਦੋਂ ਲੰਘਣ ਲੱਗੇ ਐਂ ਕਰਕੇ ਤੇ ਐ ਹੱਥ ਵੱਜ ਗਿਆ।
ਹੂੰ
ਸਕਾਰਪੀਓ ਤੇਜ਼ ਤੇ ਹੱਥ ਤਾਂ ਮੇਰਾ ਐਂ ਹੀ ਕੀਤਾ ਸੀ ਮਾੜਾ ਜਿਹਾ, ਉਹਦੇ ਨਾਲ ਸ਼ੀਸ਼ਾ ਟੁੱਟ ਗਿਆ।
ਹੂੰ ਹੂੰ ਤੇ ਸਰ, ਇੱਥੇ ਕਿਹੜੇ ਟੋਲ ਪਲਾਜ਼ਾ ਤੇ ਕੰਮ ਕਰਦੇ ਹੋ?
ਬਾਈ ਇੰਨੀ ਕੁ ਵਾਰਦਾਤ ਹੈ। ਇਹ ਟੋਲ ਪਲਾਜ਼ਾ ਫਿਰੋਜ਼ਸ਼ਾਹ ਜੀ।